ਦੋਸਤੋ, ਆਹ ਬੀਜਾਂ ਰਾਹੀਂ ਪਤਾ ਲੱਗ ਜਾਂਦਾ ਸੀ ਗਰਭਵਤੀ ਔਰਤ ਦੇ ਪੇਟ ਵਿੱਚ ਮੁੰਡਾ ਹੈ ਜਾਂ ਕੁੜੀ। ਇਹ ਤਰੀਕਾ ਬਹੁਤ ਪੁਰਾਣੇ ਸਮੇਂ ਤੋਂ ਵਰਤਿਆ ਜਾ ਰਿਹਾ ਹੈ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਿਵੇਂ ਜਿਵੇਂ ਜ਼ਮਾਨਾ ਬਦਲ ਰਿਹਾ ਹੈ, ਉਵੇਂ ਉਵੇਂ ਚੀਜ਼ਾਂ ਵੀ ਕਈ ਤਰੱਕੀ ਕਰ ਰਹੀਆਂ ਹਨ। ਭਾਵ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜੇਕਰ ਤੁਹਾਡੇ ਸਰੀਰ ਵਿੱਚ ਕੋਈ ਪਰੇਸ਼ਾਨੀ ਹੈ ਜਾਂ ਕੋਈ ਬਦਲਾਅ ਹੋ ਰਿਹਾ ਹੈ, ਤਾਂ ਮਸ਼ੀਨਾਂ ਰਾਹੀਂ ਉਸ ਦਾ ਝਟਪਟ ਪਤਾ ਲੱਗ ਜਾਂਦਾ ਹੈ।
हम मालूम है तेरे बाप को मत सिखा।
ਉੱਥੇ ਹੀ ਅੱਜ ਕੱਲ੍ਹ ਪ੍ਰੈਗਨੈਂਸੀ ਟੈਸਟ ਕਰਨਾ ਹੋਵੇ ਤਾਂ ਉਸ ਦੇ ਲਈ ਵੀ ਬਹੁਤ ਹੀ ਸੌਖੀ ਚੀਜ਼ ਹੈ, ਜਿਸ ਰਾਹੀਂ ਤੁਹਾਨੂੰ ਮਿੰਟਾਂ ਵਿੱਚ ਹੀ ਪਤਾ ਲੱਗ ਜਾਂਦਾ ਹੈ ਕਿ ਮਹਿਲਾ ਗਰਭਵਤੀ ਹੈ ਜਾਂ ਨਹੀਂ। ਪਰ ਪੁਰਾਣੇ ਜ਼ਮਾਨੇ ਵਿੱਚ ਜਿਸ ਤਰੀਕੇ ਨਾਲ ਪ੍ਰੈਗਨੈਂਸੀ ਟੈਸਟ ਕੀਤਾ ਜਾਂਦਾ ਸੀ, ਉਸ ਬਾਰੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤੁਹਾਨੂੰ ਸੁਣ ਕੇ ਥੋੜ੍ਹਾ ਜਿਹਾ ਅਜੀਬ ਲੱਗੇਗਾ, ਪਰ ਤੁਹਾਨੂੰ ਦੱਸ ਦਿੰਦੇ ਹਾਂ, ਪੁਰਾਣੇ ਜ਼ਮਾਨੇ ਵਿੱਚ ਕਣਕ ਦੇ ਦਾਣੇ ਨਾਲ ਪਤਾ ਲਗਾਇਆ ਜਾਂਦਾ ਸੀ ਕਿ ਮਹਿਲਾ ਗਰਭਵਤੀ ਹੈ ਜਾਂ ਨਹੀਂ। ਤੇਰਾਂ ਸੌ ਪੰਜਾਹ ਦੇ ਨੇੜੇ ਤੇੜੇ ਮਿਸਰ ਵਿੱਚ ਔਰਤਾਂ ਦੇ ਗਰਭ ਦੀ ਜਾਂਚ ਕਰਨ ਲਈ ਵਰਤੇ ਜਾਂਦੇ ਤਰੀਕਿਆਂ ਵਿੱਚ ਕਣਕ ਅਤੇ ਜੌਂ ਨੇ ਸਭ ਤੋਂ ਵੱਡੀ ਭੂਮਿਕਾ ਨਿਭਾਈ ਹੈ।
अरे, कहना क्या चाहते हो?
ਦਰਅਸਲ ਇਹਨਾਂ ਦੋਵਾਂ ਚੀਜ਼ਾਂ ਦੀ ਮਦਦ ਨਾਲ ਇਹ ਬੱਚੇ ਦਾ ਲਿੰਗ ਤੱਕ ਪਤਾ ਕਰ ਲੈਂਦੇ ਸਨ, ਭਾਵ ਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਔਰਤ ਦੇ ਪੇਟ ਵਿੱਚ ਮੁੰਡਾ ਹੈ ਜਾਂ ਕੁੜੀ। ਦੋਸਤੋ, ਤੇਰਾਂ ਸੌ ਪੰਜਾਹ ਈਸਵੀ ਪੂਰਬ ਵਿੱਚ ਜਦੋਂ ਮਿਸਰ ਦੇ ਲੋਕਾਂ ਨੇ ਪਤਾ ਕਰਨਾ ਹੁੰਦਾ ਸੀ ਕਿ ਮਹਿਲਾ ਪ੍ਰੈਗਨੈਂਟ ਹੈ ਜਾਂ ਨਹੀਂ, ਤਾਂ ਡਾਕਟਰ ਔਰਤਾਂ ਨੂੰ ਜੌਂ ਅਤੇ ਕਣਕ ਦੇ ਬੀਜਾਂ 'ਤੇ ਪਿਸ਼ਾਬ ਕਰਨ ਲਈ ਕਹਿੰਦੇ ਸਨ।
ਕੰਟਰੋਲ।
ਇਹ ਪ੍ਰਕਿਰਿਆ ਕਈ ਦਿਨਾਂ ਤੱਕ ਚੱਲਦੀ ਸੀ। ਇਸ ਤੋਂ ਬਾਅਦ ਜੇਕਰ ਕਣਕ ਦੇ ਬੀਜਾਂ 'ਚੋਂ ਪੌਦੇ ਨਿਕਲਣੇ ਸ਼ੁਰੂ ਹੋ ਜਾਂਦੇ ਤਾਂ ਮੰਨਿਆ ਜਾਂਦਾ ਸੀ ਕਿ ਇਹ ਕੁੜੀ ਹੋਵੇਗੀ। ਉੱਥੇ ਹੀ ਜੇਕਰ ਜੌਂ ਦੇ ਬੀਜਾਂ 'ਚੋਂ ਪੌਦਾ ਨਿਕਲਣਾ ਸ਼ੁਰੂ ਹੋ ਜਾਂਦਾ ਤਾਂ ਮੰਨਿਆ ਜਾਂਦਾ ਸੀ ਕਿ ਮੁੰਡਾ ਹੋਵੇਗਾ। ਇਸ ਦੇ ਨਾਲ ਹੀ ਜੇਕਰ ਦੋਹਾਂ ਦੇ ਬੀਜਾਂ ਵਿੱਚੋਂ ਕੁਝ ਵੀ ਨਹੀਂ ਸੀ ਨਿਕਲਦਾ ਤਾਂ ਉਸ ਵੇਲੇ ਕਿਹਾ ਜਾਂਦਾ ਸੀ ਕਿ ਮਹਿਲਾ ਗਰਭਵਤੀ ਨਹੀਂ ਹੈ। ਇਹ ਤਰੀਕੇ ਨਾਲ ਮਹਿਲਾ ਦੀ ਪ੍ਰੈਗਨੈਂਸੀ ਬਾਰੇ ਪਤਾ ਲੱਗ ਜਾਂਦਾ ਸੀ, ਪਰ ਇਹ ਤਰੀਕਾ ਕਾਫੀ ਦਿਨ ਲੈ ਲੈਂਦਾ ਸੀ।
ਖਤਮ, bye bye, tata, good bye, ਗਿਆ।